ਲੁਧਿਆਣਾ ਦੇ ਪੈਰਾਗਨ ਵਾਟਰਫਰੰਟ ਤੇ ਦੇਰ ਰਾਤ ਹੰਗਾਮਾ ਹੋਇਆ ਹੈ। ਲੋਕ ਪਰੇਸ਼ਾਨ ਹੁੰਦੇ ਹੋਏ ਨਜ਼ਰ ਆਏ ਨੇ। ਦਰਅਸਲ ਆਰਗੇਨਾਈਜ਼ਰ ਹੀ ਪੈਸੇ ਲੈ ਕੇ ਫਰਾਰ ਹੋ ਗਿਆ ਹੈ। ਜਿਸ ਦੇ ਵੱਲੋਂ ਇਹ ਐਗਜ਼ੀਬਿਸ਼ਨ ਆਰਗੇਨਾਈਜ਼ ਕੀਤੀ ਗਈ ਸੀ, ਉਹ ਪੈਸੇ ਲੈ ਕੇ ਨੌ ਦੋ ਗਿਆਰਾਂ ਹੋ ਗਿਆ ਹੈ। ਸਟਾਲਸ ਵਾਲੇ ਇਹਨਾਂ ਨੂੰ ਲੱਭ ਰਹੇ ਨੇ। ਇੱਥੇ ਬਹੁਤ ਮੁਸ਼ਕਿਲ ਪੈਦਾ ਹੋਈ ਪਈ ਹੈ। ਆਰਗੇਨਾਈਜ਼ਰ ਗਾਇਬ ਹੈ, ਲੋਕ ਪਰੇਸ਼ਾਨ ਹੋ ਰਹੇ ਨੇ। ਲੋਕ ਪੁੱਛਦੇ ਹੋਏ ਨਜ਼ਰ ਆਏ ਨੇ ਕਿ ਆਰਗੇਨਾਈਜ਼ਰ ਕਿੱਥੇ ਹੈ, ਪਰ ਹੁਣ ਪੈਰਾਗਨ ਵਾਲਿਆਂ ਦੇ ਕੋਲ ਵੀ ਕੋਈ ਵੀ ਜਵਾਬ ਨਹੀਂ ਹੈ। ਕੁਝ ਲੋਕ ਇਹ ਵੀ ਕਹਿੰਦੇ ਹੋਏ ਦਿਖਾਈ ਦਿੱਤੇ ਨੇ ਕਿ ਜਿਨ੍ਹਾਂ ਤੇ ਤੁਸੀਂ ਗੁੱਸਾ ਕਰ ਰਹੇ ਹੋ, ਉਹਨਾਂ ਦਾ ਕੋਈ ਵੀ ਕਸੂਰ ਨਹੀਂ ਹੈ, ਪਰ ਫਿਰ ਵੀ ਕੁਝ ਲੋਕਾਂ ਦਾ ਇਹ ਕਹਿਣਾ ਹੈ ਕਿ ਅਸੀਂ ਪੈਸੇ ਜਮ੍ਹਾਂ ਕਰਵਾਏ ਸੀ, ਪੁੱਛਣਾ ਸਾਡਾ ਹੱਕ ਬਣਦਾ ਹੈ। ਆਰਗੇਨਾਈਜ਼ਰ ਦੇ ਗਾਇਬ ਹੋਣ ਤੇ ਲੋਕ ਪਰੇਸ਼ਾਨ ਹੁੰਦੇ ਹੋਏ ਦਿਖਾਈ ਦਿੱਤੇ ਨੇ। ਹੁਣ ਸਟਾਲਸ ਵਾਲੇ ਇਹਨਾਂ ਨੂੰ ਲੱਭ ਰਹੇ ਨੇ, ਪਰ ਆਰਗੇਨਾਈਜ਼ਰ ਮੌਕੇ ਤੇ ਮੌਜੂਦ ਨਹੀਂ ਹੈ। ਜਿਸ ਦੇ ਵੱਲੋਂ ਇੱਥੇ ਐਗਜ਼ੀਬਿਸ਼ਨ ਆਰਗੇਨਾਈਜ਼ ਕੀਤੀ ਗਈ ਸੀ, ਉਸ ਨੇ ਲੋਕਾਂ ਦੇ ਕੋਲੋਂ ਪੈਸੇ ਲਏ ਤੇ ਖੁਦ ਮੌਕੇ ਤੋਂ ਫਰਾਰ ਹੋ ਗਿਆ। ਲੋਕ ਬੇਹੱਦ ਪਰੇਸ਼ਾਨ ਹੁੰਦੇ ਹੋਏ ਦਿਖਾਈ ਦਿੱਤੇ ਨੇ। ਮੌਕੇ ਦੀਆਂ ਤਸਵੀਰਾਂ ਤੁਸੀਂ ਵੀ ਸਕਰੀਨ ਤੇ ਦੇਖ ਰਹੇ ਹੋ।